ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਕੀਰਤਨ ਕਰਵਾਓ ਜਾਂ ਕੋਈ ਖੁਸ਼ੀ ਦਾ ਸਮਾਗਮ ਹੋਵੇ, ਕਦੀ ਵੀ ਆਪਣੇ ਘਰ ਵਿੱਚ kirtan karan wale ਸਿੰਘਾਂ ਨੂੰ ਜਾਂ ਕਥਾ ਕਰਨ ਵਾਲੇ ਵਿਅਕਤੀ ਨੂੰ, ਸ਼ਖਸੀਅਤ ਨੂੰ ਕਦੀ ਵੀ ਸਿਰਪਾਓ ਨਾ ਦਿਓ। ਜੇ ਦੇਣਾ ਤਾਂ ਫਿਰ ਆਹ ਚੀਜ਼ ਦਿਓ ਤਾਂ ਕਿ ਉਹਨੂੰ ਵੀ ਉਹਦਾ ਮਾਣ ਹੋਵੇ, ਖੁਸ਼ੀ ਹੋਵੇ। ਜੇ ਇਕੱਲਾ ਸਿਰਪਾਓ ਦਿਓਗੇ ਤਾਂ ਇਹ ਇੱਕ ਵਧੀਆ ਗੱਲ ਨਹੀਂ ਹੋਏਗੀ। ਤੁਸੀਂ ਵੇਖਿਆ ਹੋਣਾ ਕਿ ਜਦੋਂ ਵੀ ਸਿੱਖ ਲੋਕ ਆਪਣੇ ਘਰਾਂ ਵਿੱਚ ਖੁਸ਼ੀ ਦਾ ਕੋਈ ਸਮਾਗਮ ਕਰਦੇ ਨੇ, ਚਾਹੇ ਉਹਨਾਂ ਨੇ ਘਰ ਦਾ ਮਹੂਰਤ ਕਰਾਉਣਾ ਹੋਵੇ, ਚਾਹੇ ਧੀ ਪੁੱਤਰ ਦੀ ਸ਼ਾਦੀ ਕਰਨੀ ਹੋਵੇ, ਜਾਂ ਕੋਈ ਵੀ ਹੋਰ ਖੁਸ਼ੀ ਦਾ ਸਮਾਗਮ ਹੋਵੇ, ਜਾਂ ਰੱਬ ਸੋਹਣੇ ਨੇ ਧੀ ਪੁੱਤਰ ਦਿੱਤਾ ਹੋਵੇ, ਕਿਸੇ ਵੀ ਤਰ੍ਹਾਂ ਦੀ ਖੁਸ਼ੀ ਹੋਵੇ, ਤਾਂ ਬਹੁਤ ਸਾਰੇ ਸਿੱਖ ਆਪਣੇ ਘਰਾਂ 'ਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਲੈ ਕੇ ਆਉਂਦੇ ਨੇ। ਕੀਰਤਨ ਪਾਠ ਹੁੰਦਾ ਹੈ, ਅਰਦਾਸਾਂ ਹੁੰਦੀਆਂ ਨੇ, ਕੀਰਤਨ ਹੁੰਦਾ। ਲੇਕਿਨ ਜਦੋਂ ਹੀ kirtan karan wale ਤਿੰਨ ਸਿੰਘ ਬੈਠੇ ਹੁੰਦੇ ਨੇ ਤਾਂ ਉਹਨਾਂ ਨੂੰ ਜਦੋਂ ਸਮਾਪਤੀ ਵੇਲੇ ਕੀ ਕਰਦੇ ਨੇ, ਤਿੰਨ ਸਿਰਪਾਓ ਲਿਆਂਦੇ ਜਾਂਦੇ ਨੇ, ਜੋ ਕੋਈ ਢਾਈ ਮੀਟਰ ਦਾ, ਤਿੰਨ ਮੀਟਰ ਦਾ ਹੋਏਗਾ ਜਾਂ ਕੋਈ ਇਹਨੂੰ ਥੋੜ੍ਹਾ ਬਹੁਤਾ ਘੱਟ ਵੱਧ ਵੀ ਹੋ ਸਕਦਾ। ਉਹ ਤਿੰਨਾਂ ਜਾਣਿਆਂ ਨੂੰ ਉਹਨੇ ਗਲ ਵਿੱਚ ਪਾ ਦੇਣਗੇ, ਲੇਕਿਨ ਗਲ 'ਚ ਪਾ ਕੇ ਉਹ ਬੜਾ ਮਾਣ ਮਹਿਸੂਸ ਕਰਨਗੇ ਜਿਵੇਂ ਅਸੀਂ ਬੜਾ ਹੀ ਵੱਡਾ ਕੰਮ ਕਰ ਦਿੱਤਾ ਹੋਵੇ। ਪਰ ਜਦੋਂ ਇਹਨੂੰ ਆਪਾਂ ਅੱਜ ਦੇ ਸਮੇਂ 'ਚ ਪਰਖ ਕਰਦੇ ਹਾਂ ਤੇ ਉਹਦੇ ਨਤੀਜੇ ਬਹੁਤ ਹੀ ਮਾੜੇ ਨੇ, ਕਿਉਂਕਿ ਜਿਹੜਾ ਸਿਰਪਾਓ ਆ ਉਹ ਅੱਜ ਸਾਰੇ ਲੋਕ ਭੈਣ ਭਰਾ ਪੱਗ ਬੰਨ੍ਹਦੇ ਨੇ, ਜਿਹੜੇ ਸੱਜਣ ਨੇ, ਭਰਾ ਮੇਰੇ ਨੇ, ਕਥਾ ਕਰਦੇ ਨੇ, ਕੀਰਤਨ ਕਰਦੇ, ਪੱਗ ਹੀ ਸਜਾਉਂਦੇ ਨੇ ਸਿਰ ਤੇ, ਚਾਹੇ ਦੁਮਾਲਾ ਸਜਾਉਂਦੇ ਨੇ। ਹੁਣ ਉਹ ਤਿੰਨ ਮੀਟਰ ਦਾ ਕੀ ਕਰਨਗੇ? ਤੇ ਕਿੰਨਾ ਚੰਗਾ ਹੋਵੇ ਜੇ ਅਸੀਂ ਜਿਹੜੇ ਕੀਰਤਨੀਏ ਸਿੰਘ ਨੇ ਜਾਂ ਕਥਾ ਕਰਨ ਵਾਲਾ ਵੀਰ ਆ ਸਾਡਾ, ਜੇ ਅਸੀਂ ਉਹਨੂੰ ਪੂਰੀ ਦਸਤਾਰ ਦਈਏ, ਪੂਰੀ ਪੱਗ ਦਈਏ ਤਾਂ ਉਹ ਜ਼ਿਆਦਾ ਚੰਗਾ ਨਹੀਂ? ਜੇ ਆਪਾਂ ਤਿੰਨ ਸਿਰਪਾਓ ਦੇਣੇ ਚਾਹੁੰਦੇ ਆ ਤਾਂ ਤਾਂ ਵੀ ਲਗਭਗ ਛੇ ਮੀਟਰ ਜਿਹੜਾ ਵਾ ਜਾਂ ਨੌ ਮੀਟਰ ਹੋ ਜਾਂਦਾ ਕੱਟ ਕੱਟ ਕੇ। ਤੇ ਜੇ ਆਪਾਂ ਇੱਕ ਪੂਰੀ ਹੀ ਦਸਤਾਰ ਉਹਨਾਂ ਨੂੰ ਦੇ ਦਿੱਤੀ ਜਾਵੇ kirtan karan wale ਸਿੰਘਾਂ ਨੂੰ, ਆਪੋ ਆਪਣੀ ਮਤਲਬ ਪਹੁੰਚ ਦੇ ਮੁਤਾਬਕ, ਜੇ ਕੋਈ ਤਿੰਨ ਦਸਤਾਰਾਂ ਨਹੀਂ ਦੇ ਸਕਦਾ, ਉਹ ਇੱਕ ਚੰਗੇ ਕੱਪੜੇ ਦੀ ਦਸਤਾਰ ਉਸ ਕੀਰਤਨੀ ਜਥੇ ਨੂੰ ਦੇ ਦੇਵੇ, ਉਸ ਕਥਾ ਕਰਨ ਵਾਲੇ ਨੂੰ ਦੇ ਦੇਵੇ। ਉਹਦੇ ਨਾਲ ਕੀ ਹੋਏਗਾ ਕਿ ਜਦੋਂ ਉਹ ਹੋਰ ਘਰ ਜਾਣਗੇ ਉੱਥੋਂ ਉਹਨਾਂ ਨੂੰ ਦਸਤਾਰ ਮਿਲ ਜੇਗੀ, ਹੋਰ ਘਰ ਜਾਣਗੇ ਉੱਥੋਂ ਵੀ ਨਾਲ ਦਸਤਾਰ ਨਾਲ ਉਹਨਾਂ ਦਾ ਮਾਣ ਸਨਮਾਨ ਹੋਵੇਗਾ। ਫਿਰ ਇਸ ਤਰ੍ਹਾਂ ਉਹ ਨਵੀਆਂ ਨਵੀਆਂ ਦਸਤਾਰਾਂ ਸਿਰਾਂ ਤੇ ਸਜਾਇਆ ਕਰਨਗੇ। ਜਦੋਂ ਉਹ ਬਾਹਰ ਅੰਦਰ ਜਾਇਆ ਕਰਨਗੇ ਕਿੰਨੇ ਸੋਹਣੇ ਲੱਗਣਗੇ ਨਵੀਆਂ ਨਵੀਆਂ ਦਸਤਾਰਾਂ ਦੇ ਵਿੱਚ। ਜਾਂ ਉਹ ਜਦੋਂ ਉਹਨਾਂ ਕੋਲ ਜ਼ਿਆਦਾ ਦਸਤਾਰਾਂ ਹੋ ਜਾਇਆ ਕਰਨਗੀਆਂ, ਹੋ ਸਕਦਾ ਉਹ ਦਸਤਾਰਾਂ ਦਾ ਲੰਗਰ ਵੀ ਲਾ ਦੇਣ। ਹੁਣ ਉਹ ਜਿਹੜੇ ਆਪਾਂ ਸਿਰਪਾਓ ਦਿੰਦੇ, ਉਹ ਸਿਰਪਾਓ ਕਿਸ ਕੰਮ ਆਉਂਦੇ ਨੇ? ਕਿੰਨੇ ਕੁ ਭੈਣ ਭਰਾ ਆਪਣੇ ਸਿਰਾਂ ਤੇ ਸਿਰਪਾਓ ਸਜਾਉਂਦੇ ਨੇ? ਤੁਸੀਂ ਦੱਸ ਦਿਓ। ਇਹ ਤੁਹਾਡਾ ਹੀ ਆਪਣਾ ਵਿਚਾਰ ਹੋਣਾ ਚਾਹੀਦਾ। ਕੀ ਅਸੀਂ ਇੱਕ ਫਾਰਮੈਲਿਟੀ ਕਰਨੀ ਚਾਹੁੰਦੇ ਹਾਂ? ਕੀ ਅਸੀਂ ਵਿਖਾਵਾ ਕਰਨਾ ਚਾਹੁੰਦੇ ਹਾਂ ਕਿ ਅਸੀਂ ਤਿੰਨ ਜਾਣਿਆਂ ਨੂੰ ਤਿੰਨ ਸਿਰਪਾਓ ਦੇ ਤੇ ਅਸੀਂ ਬੜਾ ਕੰਮ ਕਰਤਾ? ਨਹੀਂ, ਇਹ ਗਲਤ ਆ। ਜੇ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਦੀ ਆਰਥਿਕ ਹਾਲਤ ਚੰਗੀ ਆ, ਉਹ ਕਿਰਪਾ ਕਰਕੇ ਜਦੋਂ ਵੀ ਕਥਾ ਕਰਨ ਕੋਈ ਵੀਰ ਘਰ 'ਚ ਸੱਦੀਏ ਜਾਂ kirtan karan wale ਸਿੰਘ ਸੱਦੀਏ, ਉਹਨਾਂ ਨੂੰ ਪੂਰੀ ਦਸਤਾਰ ਦਿਓ, ਉਹਨਾਂ ਨੂੰ ਪੁੱਛ ਲਵੋ, ਉਹਨਾਂ ਨੂੰ ਖਾਲਸੇ ਦੇ ਕੌਮੀ ਨੀਲੇ ਰੰਗ ਦੀ ਪੂਰੀਆਂ ਦਸਤਾਰਾਂ ਦਿਓ। ਜੇ ਦੋ ਦੇ ਸਕਦੇ ਦੋ ਦੇ ਦਿਓ, ਤਿੰਨ ਦੇ ਸਕਦੇ ਤਿੰਨਾਂ ਜਾਣਿਆਂ ਨੂੰ ਤਿੰਨ ਦੇ ਦਿਓ, ਇੱਕ ਦੇ ਸਕਦੇ ਇੱਕ ਦੇ ਦਿਓ। ਕਮ ਸੇ ਕਮ ਉਹ ਦਸਤਾਰ ਉਹਨਾਂ ਦੇ ਤੇ ਕੰਮ ਆਵੇ।
ਤੇ ਜੇ ਅਸੀਂ ਦਸਤਾਰ ਵੀ ਨਹੀਂ ਦੇ ਸਕਦੇ, ਤੇ ਫਿਰ ਘੱਟੋ ਘੱਟ ਆਪਾਂ ਉਹਨਾਂ ਨੂੰ ਉਹ ਦਸਤਾਰ ਦੇ ਬਦਲੇ ਹੋਰ ਸੇਵਾ ਦੇ ਦਈਏ, ਦਸਵੰਧ ਦੇ ਦਈਏ ਕਿ ਵੀਰ ਜੀ, ਤੁਹਾਡੀ ਆਪਾਂ ਇੰਨੀ ਸੇਵਾ ਹੀ ਆਹ ਲਓ, ਅਸੀਂ ਤੁਹਾਨੂੰ ਦਸਤਾਰ ਨਹੀਂ ਦੇ ਸਕਦੇ, ਆ ਤੁਸੀਂ ਪੈਸੇ ਸਾਡੇ ਕੋਲ ਰੱਖ ਲਓ, ਆਹ ਸੇਵਾ ਤੁਸੀਂ ਪ੍ਰਵਾਨ ਕਰ ਲਓ। ਇਹ ਵੀ ਇੱਕ ਚੰਗੀ ਗੱਲ ਹੋਵੇਗੀ। ਅੱਜ ਬਹੁਤ ਸਾਰੇ ਕੀਰਤਨੀਏ ਸਿੰਘਾਂ ਦੇ ਘਰਾਂ 'ਚ, ਕਥਾ ਕਰਨ ਵਾਲੇ ਸਿੰਘਾਂ ਦੇ ਘਰਾਂ 'ਚ ਬਹੁਤ ਸਾਰੇ ਸਿਰਪਾਓ ਪਏ ਨੇ, ਪਰ ਉਹਨਾਂ ਨੂੰ ਅੱਜ ਸਾਡੇ ਸਿਰਪਾਓ ਦੇ ਨਾਲ ਨਾਲ ਸਾਡੀ ਆਰਥਿਕ ਹਾਲਤ ਨੂੰ ਮਜ਼ਬੂਤ ਕਰਨ ਦਾ ਵੀ ਉਪਰਾਲਾ ਕਰਨਾ ਚਾਹੀਦਾ। ਸਾਨੂੰ ਉਹਨਾਂ ਨੂੰ ਵੱਧ ਤੋਂ ਵੱਧ ਸੇਵਾ ਦੇਣੀ ਚਾਹੀਦੀ ਹੈ, ਤਾਂ ਕਿ ਉਹ ਆਪਣੇ ਵਿੱਚ ਹੋਰ ਸੁਧਾਰ ਕਰਨ, ਉਹ ਆਪਣੇ ਕੀਰਤਨ ਦੇ ਰਾਗਾਂ ਵਿੱਚ, ਆਪਣੇ ਜਿਹੜਾ ਤਬਲਾ ਉਹਦੇ 'ਚ ਹੋਰ ਸੁਧਾਰ ਕਰਨ, ਉਹ ਆਪਣੀ ਕਥਾ 'ਚ ਹੋਰ ਸੁਧਾਰ ਕਰਨ, ਉਹ ਜਾ ਕੇ ਯਾਤਰਾ ਕਰਕੇ ਉੱਥੋਂ ਦੇ ਹਿਸਟਰੀ ਨੂੰ ਜਾਣ ਕੇ ਹੋਰ ਚੰਗੇ ਤਰੀਕੇ ਨਾਲ ਸਿੱਖ ਇਤਿਹਾਸ ਨੂੰ ਪੇਸ਼ ਕਰਨਗੇ, ਤਦ ਹੀ ਜੇ ਉਹਨਾਂ ਦੀ ਆਰਥਿਕ ਹਾਲਤ ਮਜ਼ਬੂਤ ਹੋਵੇਗੀ। ਜੇ ਅਸੀਂ ਇਕੱਲੇ ਫੜੇ ਸਿਰੋਪਾਉ ਪਾ ਤੇ ਪੈਸੇ ਦੇਣ ਵਾਰੇ ਹੱਥ ਘੁੱਟ ਲਿਆ, ਇਹ ਤਾਂ ਕੋਈ ਚੰਗੀ ਗੱਲ ਨਹੀਂ। ਆਓ ਆਪਾਂ ਇਸ ਵਿਸ਼ੇ ਤੇ ਵੀ ਸੋਚੀਏ। kirtan karan wale ਸਿੰਘਾਂ ਨੂੰ, ਕਥਾ ਕਰਨ ਵਾਲੇ ਸਿੰਘਾਂ ਨੂੰ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਦਸਤਾਰਾਂ ਦੇ ਕੇ ਤੇ ਪੈਸੇ ਦੇ ਕੇ ਉਹਨਾਂ ਦਾ ਮਾਣ ਸਨਮਾਨ ਵਧਾਈਏ। ਇਹ ਸਾਡਾ ਫਰਜ਼ ਹੈ। ਆਪਾਂ ਕਿੰਨੇ ਖਰਚੇ ਕਰਦੇ ਹਾਂ ਜਦੋਂ ਘਰ 'ਚ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਤੇ ਥੋੜ੍ਹਾ ਜਿਹਾ ਖਰਚਾ ਹੋਰ ਪਾਸਿਓਂ ਘੱਟ ਕਰ ਲਈਏ ਤਾਂ ਉਹ ਪੈਸੇ ਆਪਣੇ ਕੀਰਤਨੀ ਸਿੰਘਾਂ ਨੂੰ ਦਈਏ, ਨਾਲੇ ਗੁਰੂ ਦੇ ਵਜ਼ੀਰਾਂ ਦੀ ਰੂਹ ਖੁਸ਼ ਹੋ ਜਾਏਗੀ, ਗੁਰੂ ਦੇ ਵਜ਼ੀਰ ਖੁਸ਼ ਹੋ ਕੇ ਜਾਣਗੇ, ਨਾਲੇ ਆਪਾਂ ਨੂੰ ਚੰਗਾ ਲੱਗੂਗਾ ਕਿ ਸ਼ੁਕਰ ਹੈ ਮਾਲਕਾ, ਰੱਬ ਸੋਹਣਿਆ, ਅਸੀਂ ਗੁਰੂ ਦੇ ਵਜ਼ੀਰਾਂ ਦਾ ਸਤਿਕਾਰ ਕੀਤਾ, ਅਸੀਂ ਗੁਰੂ ਦੇ ਵਜ਼ੀਰਾਂ ਦਾ ਮਾਣ ਕੀਤਾ। ਆਓ ਆਪਾਂ ਇਸ ਵਿਸ਼ੇ ਵੱਲ ਧਿਆਨ ਦਈਏ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਦੇ ਨਾਲ ਕਿ ਆਪਾਂ ਨਵੀਂ ਸ਼ੁਰੂਆਤ ਸਾਰੇ ਜਾਣੇ ਰਲ ਕੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।